ਇਸਲਾਮਾਬਾਦ ਰੇਲਵੇ ਫਾਟਕ ਨੇੜੇ ਦਰਗਾਹ ਬਾਬਾ ਨੂਰੇ ਸ਼ਾਹ ਕੋਲ ਪਾਣੀ ਦੀ ਲੀਕੇਜ ਹੋ ਰਹੀ ਹੈ, ਜਿਸ ਕਾਰਨ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੋਂ ਲੰਘਣ ਵਾਲੇ ਲੋਕਾਂ ਨੇ ਆਖਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਉੱਥੇ ਪਾਣੀ ਦੀ ਲੀਕੇਜ ਹੋ ਰਹੀ ਹੈ, ਜਿਸ ਨਾਲ ਸੜਕ ਤੇ ਪਾਣੀ ਖੜਾ ਹੋ ਜਾਂਦਾ ਹੈ ਅਤੇ ਉੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ। ਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਨੇੜੇ ਰੇਲਵੇ ਲਾਈਨ ਵੀ ਹੈ, ਸੋ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਪਾਣੀ ਦੀ ਲੀਕੇਜ ਨਾਲ ਨੇੜੇ ਰੇਲਵੇ ਲਾਈਨ ਨੂੰ ਵੀ ਖਤਰਾ ਹੋ ਸਕਦਾ ਹੈ। ਰੇਲਵੇ ਵਿਭਾਗ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਸ ਵਿਭਾਗ ਦੀ ਵੀ ਜਗ੍ਹਾ ਤੋਂ ਪਾਣੀ ਦੀ ਲੀਕੇਜ ਹੋ ਰਹੀ ਹੈ, ਉਸ ਨੂੰ ਠੀਕ ਕਰਨਾ ਚਾਹੀਦਾ ਹੈ, ਤਾਂ ਜੋ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਸਰ ਜੀ ਨੂਰੇ ਸ਼ਾਹ ਇਸਲਾਮਾਬਾਦ ਫਾਟਕ ਦੇ ਨਾਲ ਇਲਾਕਾ ਹੈ, ਲੋਹਗੜ੍ਹ ਨੂੰ ਰਸਤਾ ਜਾਂਦਾ ਜਿਹੜਾ ਉਹ ਹੈਗਾ ਜੇ। ਇੱਥੇ ਸਾਰਾ ਸੀਵਰੇਜ ਦਾ ਪਾਣੀ ਹੈ, ਇਹਦੇ ਨਾਲ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਹੈ। ਉੱਤੋਂ ਫਾਟਕ ਬੰਦ ਹੋ ਜਾਂਦਾ ਤੇ ਕਿੰਨਾ ਕਿੰਨਾ ਚਿਰ ਹੀ ਖਲੋਣਾ ਪੈਂਦਾ ਜੀ ਇੱਥੇ। ਬਹੁਤ ਕੰਮ ਖਰਾਬ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਬੰਦ ਕਰਾਉਣਾ ਚਾਹੀਦਾ। ਉੱਧਰ ਨੂੰ ਨਹੀਂ ਜਾਂਦਾ ਪਿਆ, ਇੱਧਰ ਨੂਰੇ ਸ਼ਾਹ ਦੇ ਨਾਲ ਇੱਧਰ ਰੋਡਵੇਜ ਕਲੋਨੀ ਹੈ, ਉੱਧਰਲੇ ਪਾਸੇ ਨੂੰ ਜਾ ਰਿਹਾ ਪਾਣੀ। ਅੰਦਰੋਂ ਸੀਵਰੇਜ ਤੋਂ ਸੀਵਰੇਜ ਵਾਲੇ ਪਾਸੇ ਨੂੰ ਜਾ ਰਿਹਾ ਜੀ।
ਹੁਣ ਲੋਕਾਂ ਨੂੰ ਤਾਂ ਲੰਘਣ ਪਰੇਸ਼ਾਨੀ ਨਹੀਂ?
ਬਹੁਤ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ, ਬਹੁਤ ਦਿੱਕਤ ਪਰੇਸ਼ਾਨੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਬੰਦ ਕਰਾਏ ਜਲਦੀ ਤੋਂ ਜਲਦੀ।
ਅੰਮ੍ਰਿਤਸਰ ਇਸਲਾਮਾਬਾਦ ਤੋਂ ਜਿਹੜੀ ਸੜਕ ਲੋਹਗੜ੍ਹ ਨੂੰ ਜਾਂਦੀ ਹੈ, ਉਸ ਸੜਕ ਦੇ ਉੱਪਰ ਅਸੀਂ ਖੜ੍ਹੇ ਹਾਂ। ਇਸਲਾਮਾਬਾਦ ਰੇਲਵੇ ਫਾਟਕ ਨੇੜੇ ਬਾਬਾ ਨੂਰੇ ਸ਼ਾਹ ਦੀ ਦਰਗਾਹ ਵੀ ਹੈ, ਪਰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੇ। ਤੁਸੀਂ ਦੇਖ ਸਕਦੇ ਹੋ ਜਿਹੜਾ ਫਾਟਕ ਦੇ ਨੇੜੇ ਹੀ ਇੱਕ ਪਾਣੀ ਦੀ ਲੀਕੇਜ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਾਫੀ ਪਾਣੀ ਬਰਬਾਦ ਹੋ ਰਿਹਾ ਹੈ, ਪਰ ਅਸੀਂ ਇਹ ਨਹੀਂ ਸਾਨੂੰ ਅਜੇ ਤੱਕ ਸਮਝ ਆ ਪਾਇਆ ਕਿ ਇਹ ਪਾਣੀ ਸੀਵਰੇਜ ਹੈ ਜਾਂ ਸਾਫ਼ ਪਾਣੀ ਹੈ, ਪਰ ਦੇਖਣ ਨੂੰ ਜਿਸ ਤਰ੍ਹਾਂ ਲੱਗ ਰਿਹਾ ਕਿ ਬਿਲਕੁਲ ਸਾਫ਼ ਪਾਣੀ ਹੈ ਕਿ ਮਗਰੋਂ ਕੋਈ ਪਾਈਪ ਲੀਕੇਜ ਹੋ ਰਿਹਾ, ਉਹਦੇ ਨਾਲ ਪਾਣੀ ਜਿਹੜਾ ਹੈ ਫਾਟਕ ਦੇ ਨੇੜੇ ਰੇਲਵੇ ਲਾਈਨਾਂ ਦੇ ਨੇੜੇ ਹੋਏ ਜਿਹੜਾ ਇੱਥੋਂ ਲੀਕੇਜ ਹੋਣ ਨਾਲ ਪਾਣੀ ਸੜਕ ਦੇ ਉੱਪਰ ਆ ਰਿਹਾ ਅਤੇ ਜਿਹੜੇ ਇੱਥੋਂ ਲੰਘਣ ਵਾਲੇ ਲੋਕ ਹਨ ਉਹ ਪਰੇਸ਼ਾਨ ਹੋ ਰਹੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਾਫੀ ਮਾਤਰਾ ਵਿੱਚ ਪਾਣੀ ਲੀਕੇਜ ਹੋ ਰਿਹਾ, ਚਾਹੇ ਇਹ ਸੀਵਰੇਜ ਦਾ ਪਾਣੀ ਹੈ, ਚਾਹੇ ਇਹ ਸਾਫ਼ ਪਾਣੀ ਹੈ, ਪਰ ਇੱਥੋਂ ਕਿਤੇ ਨਾ ਕਿਤੇ ਜਿਹੜੇ ਲੋਕ ਲੰਘਣ ਵਾਲੇ ਹਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਇੱਥੇ ਸਾਡੇ ਨਾਲ ਜਿਹੜੇ ਲੋਕ ਮੌਜੂਦ ਸਨ, ਜਿਨ੍ਹਾਂ ਸਾਡੇ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨੇ ਤੇ ਗੱਲ ਕੀਤੀ ਜੀ, ਉਹਨਾਂ ਨੇ ਆਖਿਆ ਕਿ ਸੀਵਰੇਜ ਪਾਣੀ ਹੈ, ਲੀਕੇਜ ਹੋ ਰਿਹਾ, ਪਰ ਜਿਸ ਦਾ ਵੀ ਪਾਣੀ ਹੈ, ਚਾਹੇ ਰੇਲਵੇ ਵਿਭਾਗ ਦਾ ਇਹ ਹੈਗਾ ਇਲਾਕਾ, ਚਾਹੇ ਨਗਰ ਨਿਗਮ ਦਾ ਇਲਾਕਾ, ਤਾਂ ਸੰਬੰਧਿਤ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਅਤੇ ਜਿਹੜਾ ਪਾਣੀ ਇੱਥੇ ਲੀਕ ਹੋ ਰਿਹਾ ਇਸ ਨੂੰ ਬੰਦ ਕਰਨਾ ਚਾਹੀਦਾ, ਤਾਂ ਜੋ ਇੱਥੇ ਜਿਹੜੇ ਲੋਕ ਲੰਘਣ ਵਾਲੇ ਹਨ ਉਹਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway ਖਬਰਾਂ ਦੇ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।